ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਲਖਵੀਰ ਸਿੰਘ ਮਹਾਲਮ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਦਾ ਸੇਵਾਦਾਰ, ਜੋ ਕਿ ਪੂਰੀ ਕੌਮ ਨੂੰ ਔਰ ਫਿਰੋਜ਼ਪੁਰ ਦੇ ਖਾਸ ਕਰਕੇ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਬੜੇ ਲੰਮੇ ਸਮੇਂ ਤੋਂ ਗੁਰੂ ਸਾਹਿਬ ਦੀਆਂ ਨਿਰਾਦਰੀਆਂ, ਬੇਅਦਬੀਆਂ ਪਿੰਡ ਪਿੰਡ, ਸ਼ਹਿਰ ਸ਼ਹਿਰ 'ਚ ਹੋ ਰਹੀਆਂ ਨੇ। ਫਿਰ ਅੱਜ ਨਵੀਂ ਘਟਨਾ ਜਿਹੜੀ ਪਿੰਡ ਸਿੱਧੂ, ਜਿਹੜਾ ਥਾਣਾ ਆਰਿਫ਼ਕੇ ਵਿੱਚ ਪੈਂਦਾ ਹੈ, ਤੇ ਪਿੰਡ ਬੱਗੇ ਕੇ ਖੁਰਦ, ਜਿੱਥੇ ਕੋਈ ਇੱਕ ਆਦਮੀ ਆਇਆ, ਉਹਦੇ ਸਣੇ ਬੂਟਾਂ ਗੁਰੂ ਘਰ ਦੇ ਅੰਦਰ ਵੜਿਆ ਹੈ, ਆਣ ਕੇ ਉਹਨੇ ਗੋਲਕਾਂ ਭੰਨੀਆਂ ਨੇ, ਕੁਛ ਗੁਰੂ ਘਰ ਚੋਂ ਮਾਇਆ ਚੁੱਕ ਕੇ ਲੈ ਗਿਆ ਹੈ। ਤੇ ਅਸੀਂ ਇੱਥੋਂ ਦੇ ਖਾਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਐਸਐਸਪੀ ਸਾਹਿਬ ਨੂੰ, ਡੀਜੀਪੀ ਪੰਜਾਬ ਨੂੰ ਔਰ ਸਿਵਲ ਪ੍ਰਸ਼ਾਸਨ ਨੂੰ, ਇਹ ਜਿਸ ਵੀ ਇਹ ਦੋਸ਼ੀ ਨੇ ਕਾਰਵਾਈ ਕੀਤੀ ਹੈ, ਜਿਹਦੇ ਕਹਿਣ ਤੇ ਕੀਤੀ ਆ, ਇਹ ਗੰਭੀਰਤਾ ਨਾਲ ਇਨਕੁਆਇਰੀ ਕਰਕੇ ਉਹ ਦੋਸ਼ੀ ਪੰਥ ਦੇ ਕੌਮ ਦੇ ਸਾਹਮਣੇ ਲਿਆਂਦਾ ਜਾਵੇ। ਅੱਗੇ ਵੀ ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਬੇਅਦਬੀਆਂ ਹੋਈਆਂ ਨੇ, ਫਿਰ ਪ੍ਰਸ਼ਾਸਨ ਸਾਨੂੰ ਐਫਆਈਆਰ ਦੀ ਕਾਪੀ ਦੇ ਦਿੰਦਾ ਹੈ, ਫਿਰ ਦੋਸ਼ੀਆਂ ਮਗਰ ਕੋਈ ਬਾਅਦ 'ਚ ਭਾਲ ਨਹੀਂ ਕਰਦਾ। ਇਸ ਕਰਕੇ ਦਿਨੋਂ ਦਿਨ ਬੇਅਦਬੀਆਂ ਵੱਧ ਰਹੀਆਂ ਨੇ। ਅੱਗੇ ਜਿਵੇਂ ਪਿਛਲੇ ਦਿਨੀਂ ਅੱਛੇ ਵਾਲੇ ਪਿੰਡ ਵਿੱਚ ਇੱਕ ਬੰਦੇ ਨੇ ਗੁਰੂ ਸਾਹਿਬ ਦੇ ਗੁਟਕਾ ਸਾਹਿਬ, ਹਿੰਦੂ ਧਰਮ ਦੇ ਚਲੀਸੇ ਉਹਨੇ ਰੂੜੀ ਤੇ ਸੁੱਟੇ, ਜਿਹਦੇ ਕਹਿਣ ਤੇ ਕੀਤਾ, ਫਿਰ ਉਸ ਪਾਸਟਰ ਤੇ ਕਾਰਵਾਈ ਨਹੀਂ ਕੀਤੀ। ਹੋਰ ਵੀ ਮੈਂ ਇੱਥੇ ਫਿਰੋਜ਼ਪੁਰ ਦੇ ਮੇਰੇ ਪਿੰਡ ਖੁਦ ਅੱਜ ਤੋਂ 2 ਸਾਲ ਪਹਿਲਾਂ ਗੁਰੂ ਸਾਹਿਬ ਦੇ ਗੁਟਕਾ ਸਾਹਿਬ ਖੇਤਾਂ 'ਚ ਸੁੱਟਿਆ ਗਿਆ, ਉਹ ਵੀ ਮੈਂ ਐਫਆਈਆਰ ਦਰਜ ਕਰਾਈ, ਪਰ ਪਰਚਾ ਦਰਜ ਨਹੀਂ, ਆਪਣੇ ਦੋਸ਼ੀਆਂ ਤੇ ਕਾਰਵਾਈ ਨਹੀਂ ਲੱਭਿਆ ਪ੍ਰਸ਼ਾਸਨ ਨੇ। ਦੂਸਰੀ ਗੱਲ, ਫਿਰੋਜ਼ਪੁਰ ਸ਼ਹਿਰ 387 ਨੰਬਰ ਐਫਆਈਆਰ, ਇੱਕ ਬੰਦੇ ਨੇ ਗੁਰੂ ਨਾਨਕ ਸਾਹਿਬ ਦੀ ਬੇਅਦਬੀ ਕੀਤੀ ਤਸਵੀਰ ਦੀ ਫੋਟੋ ਲਾ ਕੇ, ਉਹਦੇ ਤੇ ਵੀ ਪ੍ਰਸ਼ਾਸਨ ਨੇ ਪਰਚਾ ਦਰਜ ਕਰਤਾ, ਚਲਾਨ ਟੂ ਕੋਰਟ ਨਹੀਂ ਕੀਤਾ। ਹੋਰ ਇਹੋ ਜਿਹੀਆਂ ਅਨੇਕਾਂ ਥਾਂ ਤੇ ਬੇਅਦਬੀਆਂ ਹੋਈਆਂ ਨੇ, ਜਿੱਥੇ ਕਈਆਂ ਥਾਂ ਤੇ ਖੁਦ ਮੈਂ ਪਰਚੇ ਦਰਜ ਕਰਾਏ ਨੇ, ਬਾਕੀ ਥਾਂ ਤੇ ਸਾਡੀਆਂ ਹੋਰ ਜਥੇਬੰਦੀਆਂ ਨੇ, ਪਿੰਡਾਂ ਦੇ ਪੰਚਾਂ ਸਰਪੰਚਾਂ ਨੇ ਕਰਾਏ ਨੇ। ਫਿਰ ਪੰਜਾਬ ਦਾ ਪ੍ਰਸ਼ਾਸਨ ਬਿਲਕੁਲ ਹੀ ਉਹਨਾਂ ਤੇ ਕਾਰਵਾਈ ਨਹੀਂ ਕਰ ਰਿਹਾ। ਅਸੀਂ ਮੰਗ ਕਰਦੇ ਹਾਂ ਅੱਜ ਪੰਜਾਬ ਸਰਕਾਰ ਤੋਂ ਔਰ ਪੰਜਾਬ ਦੇ ਪ੍ਰਸ਼ਾਸਨ ਤੋਂ, ਜੇ ਤਾਂ ਇਹਨਾਂ ਦੋ ਬੇਅਦਬੀਆਂ ਤੇ ਪ੍ਰਸ਼ਾਸਨ ਨੇ ਕਾਰਵਾਈ ਕਰਤੀ, ਠੀਕ ਆ, ਨਹੀਂ ਤਾਂ ਸਾਨੂੰ ਮਜਬੂਰਨ ਥੋੜ੍ਹੇ ਦਿਨਾਂ ਵਿੱਚ ਪੂਰੀਆਂ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਨੂੰ ਕਾਲ ਦੇ ਕੇ ਵੱਡਾ ਸੰਘਰਸ਼ ਕਰਾਂਗੇ। ਅੱਗੇ ਪਿਛਲੇ ਦਿਨ ਵੀ ਮੇਰੇ ਨਾਲ ਪ੍ਰਸ਼ਾਸਨ ਨੇ ਵਾਅਦਾ ਕੀਤਾ ਸੀ ਵੀ ਅਸੀਂ ਚਲਾਨ ਟੂ ਕੋਰਟ ਕਰਾਂਗੇ ਬੇਅਦਬੀਆਂ ਵਾਲੇ, ਅੱਜ ਤੱਕ ਉਹ ਵੀ ਚਲਾਨ ਟੂ ਕੋਰਟ ਨਹੀਂ ਹੋਏ। ਹੋਰ ਵੀ ਕੋਈ ਮਸਲੇ ਸੀ, ਕਿਵੇਂ ਭਾਈ ਮਣੀ ਸਿੰਘ ਦੇ, ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਪਰ ਮੈਂ ਬੇਨਤੀ ਕਰਦਾ ਹਾਂ ਦੁਬਾਰਾ ਫਿਰ ਫਿਰੋਜ਼ਪੁਰ ਦੇ ਐਸਐਸਪੀ ਸਾਹਿਬ ਨੂੰ ਤੇ ਸਿਵਲ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਇਸ ਚੀਜ਼ ਦੀ ਮੰਗ ਕਰਦਾ ਵੀ ਤੁਰੰਤ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਸਾਨੂੰ ਮਜਬੂਰਨ ਭਾਈ ਫਿਰ ਦੁਬਾਰਾ ਸੰਘਰਸ਼ ਦਾ ਰਸਤਾ ਫੜਨਾ ਪਊਗਾ ਤੇ ਇਹਦੀ ਜ਼ਿੰਮੇਵਾਰੀ ਕੱਲ੍ਹ ਨੂੰ ਕੋਈ ਹੁੰਦੀ ਹੈ ਤੇ ਪੰਜਾਬ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਲਖਵੀਰ ਸਿੰਘ ਮਹਾਲਮ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਦਾ ਸੇਵਾਦਾਰ, ਜੋ ਕਿ ਪੂਰੀ ਕੌਮ ਨੂੰ ਔਰ ਫਿਰੋਜ਼ਪੁਰ ਦੇ ਖਾਸ ਕਰਕੇ ਪ੍ਰਸ਼ਾਸਨ